ਪਾਸੇ ਕਰ ਲੋ ਬਲੈਂਕ ਜੀ ਸੈਂਟਰ ਚ ਕਰ ਲੋ ਸੈਂਟਰ ਚ ਪਿੱਛੇ ਆਓ ਪਿੱਛੇ ਆਓ ਭਾਈ ਪਿੱਛੇ ਆਓ ਤੁਸੀਂ ਆਪਾਂ ਸਾਰੇ ਪਿੱਛੇ ਆ ਜਾਈਏ ਇਹਦੇ ਵੇਸਾ ਐ ਨਾਟ ਉਹਦੇ ਨਾਲ ਜਿਆਦਾ ਸਾਰੇ ਨੂੰ ਕਿਹੜੇ ਸਪੋਰਟਸ ਹੋ ਰਿਹਾ ਕੀਤਾਗੇ ਕਿਤਾ ਜੀ ਤੁਹਾਨੂੰ ਕਿਹੜਾ ਦੇਖੋ ਸਪੀਲ ਕੋਡ ਹਾਂ ਜੀ ਸਰ ਸਾਹਬ ਸਰ ਕਿਥੋਂ ਆ ਰਹੇ ਕਿਤੇ ਲਾਇਆ ਨੇ ਸ਼ਾਰਟ ਸੋ ਕਿੰਨਾ ਨੂੰ ਪ੍ਰਿਪੇਅਰੀ 2 ਫੁੱਟ ਰੋਡ ਤੋਂ ਪਿੱਛੇ ਸਾਹਮਣੇ ਦੇਖੋ ਸਾਹਮਣੇ ਦੇਖੋ ਠੀਕ ਹੈ ਜੀ ਜਿਹੜਾ ਤਾਂ ਇਹ ਹੈਗਾ ਜੀ ਦੱਬਾ ਬਾਹਰ ਚੱਕ ਕੇ ਸਰ ਇੱਕ ਬਾਰੇ ਮਾਨਯੋਗ ਪੁਲਿਸ ਕਮਿਸ਼ਨਰ ਅਮਰਸੇਦ ਸਾਧਗੁਰ ਪੁਲਿਸਿੰਗ ਪੁਲਿਸ ਸਾਹਿਬ ਉਹਨਾਂ ਦੀ ਹਦਾਇਤ ਅਨੁਸਾਰ ਪੁਲਿਸ ਕਮਿਸ਼ਨਰ ਅਮਰਸੇਦ ਦੀ ਟੀਮ ਸੀਆਈਏ 3 ਤੇ ਅ ਸਰ ਥਾਣਾ ਉਦੇ ਏਸੀਪੀ ਨੌਰਤ ਸਾਹਿਬ ਸ਼੍ਰੀ ਅਰਵਿੰਦ ਮੀਨਾ ਸਾਹਿਬ ਤੇ ਮਨਿੰਦਰ ਜੀ ਏਸੀਪੀ ਸਾਹਿਬ ਤੇ ਐਸਐਚਓ ਸਾਹਿਬ ਇਹਨਾਂ ਨੇ ਬੜਾ ਬੜੀ ਵੱਡੀ ਰਿਕਵਰੀ ਕੀਤੀ ਹੈ ਉਦੇ ਚ ਥਾਣਾ ਸਦਰ ਨੇ ਐਫਆਈਆ ਨੰਬਰ 2 ਡੇਟਿਡ 51 2025 304235 ਬੀਐਨਐਸ 25448 ਹਮਜ਼ਾ ਦਾ ਪਰਚਾ ਦਰਜ ਕੀਤਾ ਸੀਗਾ ਉਹ ਇਸ ਪਰਚੇ ਦੇ ਤਹਿਤ ਅਸੀਂ ਤਿੰਨ ਬੰਦੇ ਅਰੈਸਟ ਕੀਤੇ ਸੀਗੇ ਜਿਨ੍ਹਾਂ ਨੇ ਇੱਕ ਸਕੂਟੀ ਅ ਕੋਈ ਸੀਗੀ ਆਪਣਾ ਸਤਾਈ ਫੁੱਟ ਰੋਡ ਤੋਂ ਇਹ ਪਰਚਾ ਦਰਜ ਕਰਾਇਆ ਸੀ ਸਤਜੀਪ ਸਿੰਘ ਨੇ ਇਹ ਦਰਬਾਰ ਸਾਹਿਬ ਗਿਆ ਸੀ 8:30 ਵਜੇ ਲੱਗੇ ਤਾਂ ਕਿ ਜਦੋਂ ਵਕਤ ਸਾਰੇ ਆਏ ਸੀਗਾ 11:40 ਦੇ ਲੱਗੇ ਤਿੰਨ ਬੰਦਿਆਂ ਨੇ ਇਹਦੀ ਸਕੂਟੀ ਰੋਕੀ ਤੇ ਗਨ ਪੁਆਇੰਟ ਤੇ ਸਕੂਟੀ ਸਨੈਚ ਕਰਕੇ ਲੈ ਗਏ ਜਿਵੇਂ ਸਾਨੂੰ ਪੁਲਿਸ ਨੂੰ ਇਤਲਾ ਮਿਲੀ ਤੇ ਪੁਲਿਸ ਨੇ ਪਰਚਾ ਦਰਜ ਕੀਤਾ ਤੇ ਅ ਇਨਵੈਸਟੀਗੇਟ ਕਰਨਾ ਸ਼ੁਰੂ ਕਰਤਾ ਮੈਟਰ ਇਹਦੇ ਜਦੋਂ ਇਨਵੈਸਟੀਗੇਟ ਕਰਨਾ ਸ਼ੁਰੂ ਕੀਤਾ ਤਾਂ ਇਹ ਅਸੀਂ ਉਹਦੇ ਚ ਤਿੰਨ ਬੰਦੇ ਅਰੈਸਟ ਕੀਤੇ ਅਰਸ਼ਦੀਪ ਸਿੰਘ ਲਾਇਸ ਵਿੱਕੀ ਅ ਪ੍ਰਿੰਸ ਦੀਪ ਸਿੰਘ ਲਾਇਸ ਪ੍ਰਿੰਸ ਤੇ ਅਨਮੋਲ ਸਿੰਘ ਇਹ ਸਾਰੇ ਹੀ 18-19 ਸਾਲ ਦੇ ਮੁੰਡੇ ਹੈਗੇ ਆ ਤੇ ਇਹਨਾਂ ਤੇ ਪਿਛਲਾ ਪਿਛੇ ਪਹਿਲਾਂ ਕੋਈ ਪਰਚਾ ਨਹੀਂ ਹੈ ਤੇ ਆਪਣਾ ਇਹ ਦੋ ਜਣਿਆਂ ਨੂੰ ਅਬ ਵਿਕੀ ਤੇ ਪ੍ਰਿੰਸ ਨੂੰ ਅਸੀਂ 27 ਫੁੱਟ ਰੋਡ ਤੋਂ 14 ਨੂੰ ਰੈਸ ਆਪਣਾ ਇਹਨਾਂ ਨੂੰ ਅਸੀਂ ਰੈਸ ਕੀਤਾ ਸੀ 12 ਨੂੰ ਤੇ ਜਿਹੜਾ ਹੈਗਾ ਅਨਮੋਲ ਇਹਨੂੰ ਅਸੀਂ 88 ਫੁੱਟ ਰੋਡ ਤੋਂ ਰੈਸ ਕੀਤਾ ਸੀ ਆਪਣਾ 14 ਤਰੀਕ ਨੂੰ ਐ ਬੇਸਿਕਲੀ 5 ਤਰੀਕ ਨੂੰ ਆਪਣੇ ਮੋਟਰਸਾਈਕਲ ਤੇ ਜਾ ਰਹੇ ਸੀਗੇ ਤੇ ਉੱਥੇ ਇਹਨਾਂ ਦਾ ਮੋਟਰਸਾਈਕਲ ਖਰਾਬ ਹੋ ਗਿਆ ਤੇ ਇਹ ਮੋਟਰਸਾਈਕਲ ਨੂੰ ਅਬੈਂਡਨ ਕਰਕੇ ਤੇ ਇਹਨਾਂ ਨੇ ਸਕੂਟੀ ਗਨ ਪੁਆਇੰਟ ਤੇ ਖੋਈ ਸੀ ਉਸ ਤੋਂ ਬਾਅਦ ਇਨ ਦ ਮੀਨ ਵਾਈਲ ਅਸੀਂ ਇਨਾਂ ਨੂੰ ਅਰੈਸਟ ਕੀਤਾ ਤੇ ਸਾਨੂੰ ਇਹ ਵੀ ਜੋ ਕੰਪਲੇਨੈਂਟ ਸੀ ਸਸਦੀਪ ਸਿੰਘ ਉਹਨੇ ਦੱਸਿਆ ਸੀਗਾ ਕਿ ਗਨਪੁਆਇੰਟ ਤੇ ਖੋਈ ਹੈ ਤੇ ਜਦੋਂ ਅਸੀਂ ਇਨਵੈਸਟੀਗੇਟ ਕੀਤਾ ਤੇ ਇਹਨਾਂ ਦੇ ਤਿੰਨ ਹੋਰ ਜਿਹੜੇ ਇੱਕਪਲੈਂਸ ਹੈਗੇ ਉਹ ਸਾਨੂੰ ਮਿਲੇ ਰੋਹਿਤ ਤੇ ਸੁਗਰਾਤ ਸਿੰਘ ਲਾਇਸ ਗੁਗਨਾ ਤੇ ਜੁਗਰਾਤ ਸਿੰਘ ਲਾਇਸ ਨਿੱਕਾ ਇਹਨਾਂ ਤੋਂ ਸਾਨੂੰ ਇੱਕ ਪਿਸਟਲ 32 ਬੋਰ ਤੇ 6 ਜ਼ਿੰਦਾ ਕਾਰਤੂਸ ਵੀ ਇਹਨਾਂ ਤੋਂ ਬਰਾਬਰ ਬਰਾਮਦ ਹੋਏ ਹੈ ਇਹ ਬੇਸਿਕਲੀ ਜਿਹੜੇ 6 ਜਨੇ ਹੈਗੇ ਆ ਇਹ ਪ੍ਰਭ ਦਾਸੂ ਵਾਲ ਜਿਹੜਾ ਗੈਂਗਸਟਰ ਜਿਹੜਾ ਯੂ ਐਸ ਬੇਸ ਗੈਂਗਸਟਰ ਹੈ ਉਹਦੇ ਉਹਦੇ ਲਈ ਕੰਮ ਕਰਦੇ ਆ ਤੇ ਬੇਸਿਕਲੀ ਇਹ ਰੈਕੀ ਵਗਰਾ ਕਰਦੇ ਆ ਤੇ ਕੋਈ ਵੀ ਵਾਰਦਾਤ ਨੂੰ ਮਤਲਬ ਜਿਹੜੀ ਵਾਰਦਾਤਾ ਹੁੰਦੀਆਂ ਉਹਨਾਂ ਨੂੰ ਇਨਜਾਮ ਦਿੰਦੇ ਆ ਤੇ ਅ ਕਿਨਾ ਤੋਂ ਹੋਰ ਵੀ ਜਿਹੜਾ ਸਾਨੂੰ ਇਨਵੈਸਟੀਗੇਸ਼ਨ ਤੋਂ ਪਤਾ ਚੱਲੇ ਆ ਜਿਹੜਾ ਜਦੋਂ ਸਰਪੰਚੀ ਇਲੈਕਸ਼ਨ ਸੀਗੀ ਤੇ ਰਾਜਵਿੰਦਰ ਸਿੰਘ ਤਲਵੰਡੀ ਜਿਹੜਾ ਸਰਪੰਚ ਦਾ ਕਤਲ ਹੋਇਆ ਸੀ ਉਹਦੀ ਵੀ ਜਿਹੜਾ ਸੁਖਰਾਜ ਹੈਗਾ ਉਹਨੇ ਹੀ ਰੈਕੀ ਕੀਤੀ ਸੀ ਉਹਨੇ ਪ੍ਰਭ ਦਾਸੂ ਵੱਲ ਨੂੰ ਦੱਸਿਆ ਸੀਗਾ ਕਿ ਇਹ ਗੱਡੀ ਦੇ ਖੱਬੇ ਖੱਬੀ ਸੀਟ ਤੇ ਬੈਠਾ ਹੈ ਤੇ ਇਹ ਜਿਹੜੇ ਅਸੀਂ ਤਿੰਨੋ ਜਿਹੜੇ ਐਫ ਆਈ ਆ ਨੰਬਰ ਚਾਰੇ ਜਿਹੜੇ ਤਿੰਨ ਦੋਸ਼ੀ ਰੈਸਟ ਕੀਤੇ ਐ ਇਹ ਸਾਨੂੰ ਸੀਕ੍ਰੀਟ ਇਨਫੋਰਮੇਸ਼ਨ ਸਿਗੀ ਨਾਲ ਸਾਡੀ ਇਨਵੈਸਟੀਗੇਟਿਵ ਕੀਤਾ ਤੇ ਕਾਂਸੀ ਤੇ ਉਹਵੇਂ ਰੈਸਟ ਹੋਏ ਤੇ ਜਿਹੜੇ ਬਾਕੀ ਸਾਨੂੰ ਜਿਹੜਾ ਪ੍ਰਭ ਦਾਸੂ ਵੱਲ ਵੱਲਾ ਲਿੰਕ ਲੱਬਿਆ ਉਹ ਸਾਰਾ ਸੀ ਇਹਨਾਂ ਦਾ ਫੋਨ ਦਾ ਫੋਰੈਂਸਿਕ ਕਰਾਇਆ ਪੁੱਛਗਿੱਛ ਕੀਤੀ ਤੇ ਸੋਸ਼ਲ ਮੀਡੀਆ ਦੇ ਇਹਨਾਂ ਦੇ ਅਕਾਊਂਟ ਵਗਰਾ ਤੋਂ ਜਿਹੜੇ ਇਹਨਾਂ ਨੇ ਬਣਾਏ ਹੋਏ ਸੀ ਉਹਨਾਂ ਤੋਂ ਸਾਨੂੰ ਪਤਾ ਚੱਲਿਆ ਜੀ ਸਰ ਵੈਪਨ ਪਰ ਕੁਝ ਵੈਪਨ ਜਿਹੜਾ ਸੀ ਲਾਇਸੈਂਸੀ ਕੀ ਜਿਹੜਾ ਨਹੀਂ ਸੀ ਕੋਈ ਸਾਹਮਣੇ ਨਹੀਂ ਆਇਆ ਜੀ ਸਾਹਿਬਾ ਕੁਝ ਹੋਰ ਕੋਈ ਕੋਈ ਵੈਪਨ ਮਿਲਿਆ ਹਾਲੇ ਇੱਕ ਵੈਪਨ ਮਿਲਿਆ ਜੀ ਉਹੀ ਵੈਪਨ ਇਹਨਾਂ ਨੇ ਜਿਹੜਾ ਸੁਖਰਾਜ ਹੈ ਜੇ ਉਹਦੇ ਤੇ ਪਹਿਲਾਂ ਇੱਕ ਪਰਚਾ ਦਰਜ ਹੈਗਾ ਪੀਐਸ ਪੱਟੀ ਦਾ ਤਰਨ ਤਰਨ ਦਾ 379 411 ਤੇ ਐਮ ਐਫਆਈਏ ਨੰਬਰ 16 ਨੌਰਥ 2024 ਦੀ ਇਹਨੇ ਉਦੋਂ ਪੱਟੀ ਤੋਂ ਇਹ ਜਦੋਂ ਇਹ ਪੁਰਾਣੇ ਪੱچے ਦਾ ਵੈਪਨ ਹੈ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਅਨਮੋਲ ਨੂੰ ਦਿੱਤਾ ਸੀਗਾ ਵੈਪਨ ਸਕੂਟੀ ਖੋਣ ਲਈ ਤੇ ਉਸ ਤੋਂ ਬਾਅਦ ਅਨਮੋਲ ਜਦੋਂ ਇਹਨਾਂ ਨੇ ਸਕੂਟੀ ਖੋਲੀ ਉਸ ਤੋਂ ਇਹਨਾਂ ਨੇ ਉਸ ਤੋਂ ਬਾਅਦ ਇਹਨਾਂ ਨੇ ਜੁਗਰਾਜ ਨੂੰ ਵੈਪਨ ਦੇ ਦਿੱਤਾ ਸੀ ਤੇ ਫਿਰ ਇਹਨਾਂ ਤੇ ਅੱਗੇ ਇਹ ਰੈਕੀ ਰੁਕੀ ਵੀ ਕਰਦੇ ਰਹੇ ਆ ਬਾਕੀ ਲੋਕਾਂ ਦੀ ਹੋਰ ਵੀ ਜੋ ਸਾਨੂੰ ਪਤਾ ਚੱਲਿਆ ਹੈ ਕਿ ਇਹਨਾਂ ਨੇ ਇੱਕ ਤਰਨ ਤਰਨ ਇੱਕ ਤਾਂ ਪਹਿਲਾਂ ਵਾਰਦਾਤ ਆਲਰੇਡੀ ਉਹ ਰੈਕੀ ਕੀਤੀ ਸੀ ਇੱਕ ਇਹਨਾਂ ਨੇ ਹੋਰ ਵੀ ਅੱਗੇ ਇੱਕ ਵਾਰਦਾਤ ਨੂੰ ਇੰਜ਼ਾਮ ਦੇਣਾ ਸੀ ਤਰਨ ਤਰਨ ਉਹਦੀ ਵੀ ਇਹਨਾਂ ਨੇ ਪ੍ਰੋਪਰ ਰੈਕੀ ਕੀਤੀ ਹੋਈ ਸੀ ਉਹ ਕਿ ਬਹੁਤ دیر ਤੇ ਕਰਦੇ ਆ ਰਹੇ ਇਹ ਬੇਸਿਕਲੀ ਇਹਨਾਂ ਦਾ ਕੰਮ ਰੈਕੀ ਦਾ ਹੀ ਹੈ ਜੀ ਅ ਉਹ ਦਾ ਸਪੂਟੀ ਪੂਟੀ ਗੋਈ ਸੀ ਜੀ ਉਹ ਅਸਲ ਵਿੱਚ ਦਰਬਾਰ ਸਾਹਿਬ ਤੋਂ ਆ ਰਹੇ ਸੀ ਕਿ ਇਹਨਾਂ ਦਾ ਟਾਰਗੇਟ ਹੀ ਸੌਫਟ ਸੀਗਾ ਉਹ ਨਹੀਂ ਉਹ ਬੰਦਾ 11:30 ਵਜੇ 11:40 ਦੇ ਕਰੀਬ ਦਰਬਾਰ ਸਾਹਿਬ ਤੋਂ ਵਾਪਸ ਆ ਰਿਹਾ ਸੀ ਬੇਸਿਕਲੀ ਇਹਨਾਂ ਦਾ ਮੋਟਰਸਾਈਕਲ ਖਰਾਬ ਹੋ ਗਿਆ ਸੀ ਜੀ ਸੋ ਦੇ ਵਾਂਟਿਡ ਕਨਵੈਨਸ ਟੂ ਟ੍ਰੈਵਲ ਅਪਨ ਤੇ ਇਹਨਾਂ ਕੋਲ ਵੈਪਨ ਸੀਗਾ ਤੇ ਇਹਨਾਂ ਨੇ ਫਿਰ ਤਿੰਨ ਮੁੰਡੇ ਤੁਰਦੇ ਜਾ ਰਹੇ ਸੀ ਕਿਉਂਕਿ ਮੋਟਰਸਾਈਕਲ ਪਿੱਛੇ ਇਹਨਾਂ ਨੇ ਬੈਡੰਗ ਕਰਤਾ ਸੀਗਾ ਤੇ ਇਹਨਾਂ ਨੇ ਵੈਪਨ ਦਿਖਾ ਕੇ ਤੇ ਸਕੂਟੀ ਖੋਈ ਸੀ ਜੀ ਸਰ ਪਹਿਲੇ ਕਤਲ ਦੀ ਗੱਲ ਕਰ ਰਹੇ ਧਰਮਪਾਲ ਨੇ ਤਰਨਤਨ ਬਲਾ ਜੀ ਚਾਰ ਬੰਦੇ ਆਲਰੇਡੀ ਪਹਿਲਾਂ ਵੀ ਰੈਸਕਟ ਨੇ ਜਿਹੜਾ ਇੱਕ ਪੁਠਾ ਦਾ ਸੰਦੀਪ ਰਾਮ ਮੇਡਾ ਨਾਲ ਨਹੀਂ ਤਰਨਤਨ ਪੱਟੀ ਬਲਾ ਜੀ ਹਾਂ ਜੀ ਜੀ ਸੰਦੀਪ ਜੀ ਸਰ ਬਰੇਕਰ ਪੁਠਾ ਦਾ ਰੈਸਟ ਹਾਂਜੀ ਹਾਂਜੀ ਤੇ ਹੁਣ ਇਹ ਉਹਨਾਂ ਦੇ ਨਾਲ ਐਸੋਸ਼ੀਏਟ ਸੀਗੇ ਜੀ ਦਲਵਾ ਦਲਵਾ ਤੋਂ ਨਹੀਂ ਸੀ ਇਹਨਾਂ ਦੀ ਇਹ ਬੇਸਿਕਲੀ ਪ੍ਰਫਦਾਸੂ ਬਲਦਨ ਐਸੋਸੀਏਟ ਐਸੋਸੀਏਟਡ ਹੈ ਜੀ ਇਹਨਾਂ ਦੀ ਬਕਰੀ ਬਕਰੀ ਟੀਮਸ ਹੁੰਦੀਆਂ ਕੋਈ ਰੈਕੀ ਕਰਦੀ ਹੈ ਕੋਈ ਵਾਰਤਾ ਦਾ ਇਨਜ਼ਾਮ ਕਰਦੀ ਹੈ ਜੋ ਵੀ ਇਨਫੋਰਮੇਸ਼ਨ ਗੈਦਰ ਕਰਤਾ ਸੀ ਇਹ ਪ੍ਰੋਪਰ ਪ੍ਰਫਦਾਸੂ ਬਲਦਨ ਨੂੰ ਦਿੰਦੇ ਸੀ ਬਿਲਕੁਲ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਇੱਕ ਇਹਨਾਂ ਨੇ ਇੱਕ ਬੰਦੇ ਦੀ ਰੈਕੀ ਵੀ ਕੀਤੀ ਹੈ ਜੀ ਜਿਹਨੂੰ ਮਾਰਨਾ ਸੀਗਾ ਉਹ ਵੀ ਕਾਟ देम ਔਨ ਟਾਈਮ ਤੇ ਅਵਰਟਡ ਦਾ ਮਿਸਾਲ ਸਰ ਤੁਸੀਂ ਕਿ ਯੂਐਸਏ ਜਿਹੜਾ ਗੈਂਸਟਰ ਦੇ ਨਾਮ ਤੁਸੀਂ ਲੋਕ ਕੀ ਨਾਮ ਸੀ ਉਹ ਪ੍ਰਫਦਾਸੂ ਬਲਦਨ ਉਨ ਨਾਲ ਉਹਨਾਂ ਨਾਲ ਟੱਚ ਤੇ ਸੀਗੇ ਉਨ ਨਾਲ ਬਿਲਕੁਲ ਇਨ ਟੱਚ ਸੀਗੇ ਥਰੂ ਸੋਸ਼ਲ ਮੀਡੀਆ ਸਰ ਅਕਾਲੇ ਬਸ ਲਾਸਟਲੀ ਹੋਏ ਇਹਨਾਂ ਵਿੱਚ ਵੀ ਕੋਈ ਇਹਨਾਂ ਨੂੰ ਇਨਪੁਟ ਮਿਲ ਜਾਂਦੇ ਤਾਂ ਕਰ ਸਕਦਾ ਨਹੀਂ ਦੇਖੋ ਐਵੇਂ ਹੈ ਕਿ ਅਸੀਂ ਕੋਈ ਵੀ ਬੈਡ ਐਲੀਮੈਂਟ ਨੂੰ ਜਦੋਂ ਵੀ ਅਰੈਸਟ ਕਰਦੇ ਆਂ ਵੀ ਐਕਸਪਲੋਰ ਆਲ ਦੋ ਆਪਸ਼ਨਸ ਕਿ ਕੋਈ ਬਲਾਸਟ ਹੋਈ ਹੈ ਕੋਈ ਪੁਰਾਣਾ ਵੀ ਕੋਈ ਕਤਲ ਹੋਇਆ ਕੋਈ ਸਿਰਫ ਸਾਡੇ ਜ਼ਿਲ੍ਹੇ ਦਾ ਨਹੀਂ ਹੋਰ ਵੀ ਜਿਹੜੇ ਬਾਕੀ ਜ਼ਿਲ੍ਹੇ ਹੈਗੇ ਆ ਉਹਨਾਂ ਦਾ ਵੀ ਅਸੀਂ ਕਰਦੇ ਆਂ ਇਹ ਨਾਲ ਉਹ ਵਰਗੀ ਤੋਂ ਉਹ ਵੀ ਪਤਾ ਲੱਗਿਆ ਕਿ ਹੋਰ ਵੀ ਮੁੰਡੇ ਨਾਲ ਦੇਖੋ 6 ਬੰਦੇ ਤਾਂ ਅਸੀਂ ਅਰੈਸਟ ਕੀਤੇ ਹੀ ਐ ਅਸਦੀਪ ਸਿੰਘ ਪ੍ਰਿੰਸਦੀਪ ਤੇ ਅਨਮੋਲ ਰੋਹਿਤ ਸੁਖਰਾਸਤੇ ਜਗਰਾਤ ਹੋਰ ਵੀ ਐਸੀ ਮਤਲਬ ਕਿ ਪੁੱਛਗਿੱਛ ਕਰ ਰਹੇ ਰਿਮਾਂਡ ਲੱਗਦਾ ਜੀ ਸਾਡੇ ਕੋਲ ਹਲੇ ਪਰਸੋਂ ਤੱਕ ਦਾ ਰਿਮਾਂਡ ਹੈਗਾ ਤੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਬਿਸ਼ੋਰ ਤੇ ਕਰਦੇ ਪੈਸੇ ਕਮਾਉਣ ਦੇ ਕਰ ਰਹੇ ਸਾਰਾ ਕੁਝ ਕੁਝ ਪਤਾ ਲੱਗਦਾ ਬੇਸਿਕਲੀ ਹਲੇ ਤਾਂ ਇਹੋ ਜਿਹਾ ਤਾਂ ਕੁਝ ਨਹੀਂ ਹੈ ਪਰ ਓਬਵੀਅਸਲੀ ਜਿਹੜਾ ਕੋਈ ਮਾੜਾ ਚੰਗਾ ਕੰਮ ਕਰਦਾ ਉਹ ਪੈਸੇ ਲਈ ਤਾਂ ਕਰਦਾ ਹੀ ਹੈ ਜੀ ਕਿੰਨਾ ਸਮਾਂ ਹੋ ਗਿਆ ਵੀ ਸਾਰੇ ਕ੍ਰਾਈਮ ਟ੍ਰਾਇਲ ਹੋ ਗਏ ਆ ਤੁਹਾਨੂੰ ਪਹਿਲੇ ਦੇਖੋ ਹੋਰ ਕਿਸੇ ਸਿવાય ਸੁਖਰਾਜ ਦੇ ਕਿਸੇ ਤੇ ਹੋਰ ਕੋਈ ਪਰਚਾ ਨਹੀਂ ਹੈ 18-19 ਸਾਲ ਦੇ ਹੈਗੇ ਹਾਂਜੀ ਆਬਵੀਅਸਲੀ ਜੀ ਈਜ਼ੀ ਮਨੀ ਥੋੜਾ ਜਿਹਾ ਕੰਮ ਕੀਤਾ ਰੈਕੀ ਕੀਤੀ ਤੇ ਲਿਗੇਟ ਇੱਕ ਦਾ ਬਗ ਸੁਖਰਾਜ ਨੂੰ ਲੱਗਿਆ ਇਹਨਾਂ ਨੂੰ ਜਾ ਕੇ ਆਇਆ ਇਸ ਕੰਮ ਦੇ ਵਿੱਚ ਉਹ ਲੱਗਾ ਕਿ ਉਹ ਇਹ ਬੇਸਿਕਲੀ ਇਹਨ ਮੋਲ ਲੈ ਕੇ ਆਇਆ ਅਨਮੋਲ ਹੈ ਦੀ ਉਹ ਹੀ ਇਜ਼ ਇਨ ਡਾਇਰੈਕਟ ਟੱਚ ਵਿਦ ਪ੍ਰਬਦਾ ਸੁਬਰ ਉਹ ਮੰਨਦੇ ਕਿ ਐਚ ਕੀ ਇਹਨਾਂ ਦੀ ਜੁਗ ਹੈ 18 19 ਸਾਲ ਦੀ ਹਾਂਜੀ ਛੋਟੀ ਨੇ ਜੀ ਇੱਕ ਵਾਰ